ਨੇ ਹੁਕਮ ਦਿੱਤੇ ਕਿ ਰਾਤ ਨੂੰ ਲਾਇਆ ਜਾਵੇ, ਉਹਨੂੰ ਪੁਲਿਸ ਕਸਟਡੀ ਚੋਂ ਜੁਡੀਸ਼ੀਅਲ ਕਸਟਡੀ 'ਚ ਸ਼ਿਫਟ ਕੀਤਾ ਜਾਵੇ ਜਦ ਤੱਕ ਕੇਸ ਦੀ ਸੁਣਵਾਈ ਨਹੀਂ ਹੁੰਦੀ। ਤਾਂ ਇਹ ਦਿਖਾਉਂਦਾ ਹੈ ਕਿ ਅਦਾਲਤ ਜਿਹੜੇ ਰੂਲ ਆਫ ਲਾਅ ਹੈ, ਉਹਨੂੰ ਮੇਨਟੇਨ ਕਰਨ ਦੇ ਲਈ ਅਦਾਲਤ ਤਤਪਰ ਹੈ। ਪਰ ਪੰਜਾਬ ਦੀ ਸਰਕਾਰ ਤਾਂ ਅਦਾਲਤਾਂ ਹੋਣ, ਰੂਲ ਆਫ ਲਾਅ ਹੋਵੇ, ਇਹਨਾਂ ਨੂੰ ਛਿੱਕੇ ਟੰਗਣ ਤੇ ਲੱਗੀਆਂ।
ਚੰਨੀ ਸਾਹਿਬ, ਮੇਰਾ ਇੱਕ ਸਵਾਲ ਹੈ, ਕੰਚਨਪ੍ਰੀਤ ਕੋਲ ਪਾਸਪੋਰਟ ਕਿਹੜਾ ਹੈ, ਇੰਡੀਅਨ ਦਾ ਹੈ ਜਾਂ ਬਾਹਰ ਦਾ ਹੈ?
ਕੰਚਨਪ੍ਰੀਤ, ਜਦੋਂ ਇਲੈਕਸ਼ਨ ਚੱਲ ਰਹੀ ਸੀ, ਉਸੇ ਦੌਰਾਨ ਪੰਜਾਬ ਦੀ ਸਰਕਾਰ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਰੀਜਨਲ ਪਾਸਪੋਰਟ ਅਥਾਰਟੀ ਨੂੰ ਕਿ ਕੰਚਨਪ੍ਰੀਤ ਦਾ ਜਿਹੜਾ ਪਾਸਪੋਰਟ ਹੈ ਉਹ ਵਾਪਸ ਲਿਆ ਜਾਵੇ, ਉਹ ਕਨਫਿਸਕੇਟ ਕੀਤਾ ਜਾਵੇ, ਤੇ ਉਹ ਪਾਸਪੋਰਟ ਅਸੀਂ ਸਰੈਂਡਰ ਕਰਤਾ। ਤਾਂ ਸਰਕਾਰ ਤਾਂ ਆਪ ਮੰਨਦੀ ਹੈ ਕਿ ਇੰਡੀਅਨ ਪਾਸਪੋਰਟ ਹੈ। ਜਦੋਂ ਇਹਨਾਂ ਨੂੰ ਰੀਜਨਲ ਪਾਸਪੋਰਟ ਅਥਾਰਟੀ ਨੂੰ ਲੈਟਰ ਲਿਖਣਾ ਪੈ ਗਿਆ ਤੇ ਪਾਸਪੋਰਟ ਅਸੀਂ ਕੋਰਟ ਕੇ ਅਮਨ ਅਮਾਨ ਦੇ ਨਾਲ ਚੋਣਾਂ ਕਰਾਓ, ਨਹੀਂ ਤਾਂ ਫਿਰ ਇਲੈਕਸ਼ਨ ਕਮਿਸ਼ਨ ਵੀ ਹੈ, ਅਦਾਲਤਾਂ ਵੀ ਹੈ, ਇਨਸਾਫ ਤਾਂ ਹੋਏਗਾ।
ਤੁਸੀਂ ਕੰਚਨਪ੍ਰੀਤ ਵਾਲੀ ਗੱਲ ਕੀਤੀ ਆ, ਪਰ ਉਹ ਪੁਲਿਸ ਕਹਿ ਰਹੀ ਹੈ।